ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਦੇ ਵੱਲੋਂ ਅੱਜ ਲੋਕ ਸਭਾ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਉਮੀਦਵਾਰ ਦੇ ਵਜੋਂ ਰਿਟਰਨਿੰਗ ਅਫਸਰ ਕਮ ਡਿਪਟੀ ਕਮਿਸ਼ਨਰ ਰੋਪੜ ਕੋਲ ਆਪਣੇ ਕਾਗਜ਼ ਨਾਮਜ਼ਦਗੀ ਪੇਪਰ ਦਾਖਲ ਕੀਤੇ ਗਏ। ਇਸ ਮੌਕੇ ਬਹੁਜਨ ਸਮਾਜ ਪਾਰਟੀ ਵੱਲੋਂ ਬੇਲਾ ਚੌਂਕ ਰੂਪਨਗਰ ਵਿਖੇ ਇੱਕ ਭਰਵਾਂ ਇਕੱਠ ਕਰਕੇ ਬਹੁਜਨ ਸਮਾਜ ਦੇ ਹੱਕ ਦੇ ਵਿੱਚ ਤਕਰੀਰਾਂ ਵੀ ਕੀਤੀਆਂ ਗਈਆਂ ਅਤੇ ਉਸ ਤੋਂ ਬਾਅਦ ਆਪਣੇ ਸਮਰਥਕਾਂ ਦੇ ਨਾਲ ਮਿੰਨੀ ਸਕੱਤਰੇਤ ਪਹੁੰਚ ਕੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ।
ਹੱਥ ਲਾ ਲਓ ਮਾੜਾ ਜਿਹਾ।
ਹਾਥੀ ਵਾਲਾ, ਹਾਥੀ ਵਾਲਾ, ਤੁਹਾਡੇ ਤੱਕ ਕੋਈ।
ਔਰ ਬਹੁਜਨ ਸਮਾਜ ਪਾਰਟੀ ਇਸ ਲੋਕ ਸਭਾ ਦੇ ਵਿੱਚ ਆਮ ਲੋਕਾਂ ਦੀ ਗੱਲ, ਗਰੀਬ ਦੀ ਗੱਲ, ਜਿਨ੍ਹਾਂ ਦੇ ਸਿਰ ਤੇ ਦਸ਼ਮੇਸ਼ ਪਿਤਾ ਨੇ 325 ਸਾਲ ਪਹਿਲਾਂ ਕਲਗੀ ਤਾਂ ਲਗਾਈ, ਲੇਕਿਨ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਹੀ ਕਲਗੀ ਲੱਗੀ। ਜਦੋਂ ਦੀ ਅਨੰਦਪੁਰ ਸਾਹਿਬ ਸੀਟ ਬਣੀ ਆ, ਕਦੀ ਵੀ ਦਲਿਤ, ਗਰੀਬ, ਸਿੱਖ ਦੇ ਸਿਰ ਤੇ ਕਲਗੀ ਨਹੀਂ ਲੱਗ ਸਕੀ। ਇਹ ਰੋਪੜ ਦੀ ਧਰਤੀ ਆ, ਸਾਹਿਬ ਕਾਸ਼ੀ ਰਾਮ ਜੀ ਦੀ ਧਰਤੀ ਆ, ਜਿਨ ਪੂਰੇ ਦੇਸ਼ ਦੇ ਵਿੱਚ ਬਹੁਜਨਾਂ ਦੀ ਲਹਿਰ ਖੜ੍ਹੀ ਕੀਤੀ ਔਰ ਉੱਤਰ ਪ੍ਰਦੇਸ਼ ਦੇ ਵਿੱਚ ਚਾਰ ਚਾਰ ਵਾਰੀ ਮੁੱਖ ਮੰਤਰੀ ਬਣਾਇਆ, ਲੇਕਿਨ ਪੰਜਾਬ 'ਚ ਗਰੀਬ ਨੂੰ ਕਦੀ ਮੌਕਾ ਨਹੀਂ ਮਿਲਿਆ। ਇਹ ਇਨਕਲਾਬ ਜਿੰਦਾਬਾਦ, ਕ੍ਰਾਂਤੀਕਾਰੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਵੀ ਧਰਤੀ ਵੀ ਇਸੇ ਲੋਕ ਸਭਾ 'ਚ ਆਉਂਦੀ ਆ, ਲੇਕਿਨ ਉਹ ਬੋਲੇ ਜਿਹੜੇ ਬਰਤਾਨੀਆ ਸਰਕਾਰ ਦੇ ਕੰਨ ਸੀ, ਉਹ ਅੱਜ ਤੋਂ 95 ਸਾਲ ਪਹਿਲਾਂ ਉਹਦੇ 'ਚ ਪਾਰਲੀਮੈਂਟ 'ਚ ਤਾਂ ਉਸ ਵੇਲੇ ਜਗਾ ਦਿੱਤੇ, ਲੇਕਿਨ 95 ਸਾਲ ਬਾਅਦ ਅੱਜ ਤੱਕ ਵੀ ਗਰੀਬ ਦੀ ਸੁਣਵਾਈ ਲਈ ਜਿਹੜਾ ਆ, ਅਸੀਂ ਇਹ ਪਾਰਲੀਮੈਂਟ ਦੇ ਵਿੱਚੋਂ ਹਾਥੀ ਨੂੰ ਪਾਰਲੀਮੈਂਟ ਦੇ ਵਿੱਚ ਇੱਕ ਇਨਕਲਾਬੀ ਬੰਬ ਬਣਾ ਕੇ ਭੇਜਣਾ ਚਾਹੁੰਦੇ ਆ, ਜਿਹੜਾ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਗਰੀਬ ਸਮਾਜ ਦੀ, ਮਜਲੂਮ ਦੀ, ਨਿਮਾਣਿਆਂ ਦੀ, ਨਿਆਸਰਿਆਂ ਦੀ, ਨਿਓਟਿਆਂ ਦੀ, ਨਿਪੱਤਿਆਂ ਦੀ ਗੱਲ ਕਰੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਮੰਗਣ ਜਾ ਰਹੇ ਹੋ?
ਦੇਖੋ, ਅਨੰਦਪੁਰ ਸਾਹਿਬ ਦੀ ਇੰਨੀ ਇਤਿਹਾਸਕ ਧਰਤੀ ਹੋਵੇ, ਬੰਗਾ, ਗੜ੍ਹਸ਼ੰਕਰ ਤੋਂ ਖੁਰਾਲਗੜ੍ਹ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਜਿੱਥੋਂ ਕਾਰਲ ਮਾਰਕਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਉੱਥੇ ਇੱਕ ਸਰਮਾਏਦਾਰੀ ਦੇ ਖਿਲਾਫ ਇੱਕ ਅੰਦੋਲਨ ਖੜ੍ਹਾ ਹੋਇਆ ਸੀ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋਹ ਨਹੀਂ ਤੇ ਠਾਉ। ਇਸੇ ਤਰ੍ਹਾਂ ਬੰਗਿਆਂ ਤੋਂ ਗੜ੍ਹਸ਼ੰਕਰ ਔਰ ਅਨੰਦਪੁਰ ਸਾਹਿਬ ਆਉਂਦੇ ਆ ਤਾਂ ਇੱਕ ਬਾਟਾ ਜਿਹੜਾ ਆ, ਉਹ ਜਾਤ ਪਾਤ ਨੂੰ, ਊਚ ਨੀਚ ਨੂੰ ਖਤਮ ਕਰਨ ਦੇ ਲਈ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦੇਸ਼ ਦੇ ਅੱਗੇ ਰੱਖਿਆ ਸੀ। ਲੇਕਿਨ ਇਹਨਾਂ ਦੋਨਾਂ ਹੀ ਸਥਾਨਾਂ ਨੂੰ ਅੱਜ ਤੱਕ ਵੀ ਸੜਕਾਂ ਨਾ ਪੰਥ ਦੀਆਂ ਸਰਕਾਰਾਂ ਬਣਾ ਸਕੀਆਂ, ਨਾ ਪੰਥ ਤੇ ਹਮਲਾ ਕਰਨ ਵਾਲੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੀ ਕਾਂਗਰਸ ਸਰਕਾਰ ਦਾ ਬਣਾ ਸਕੀ। ਪਿਛਲੇ 20 ਸਾਲਾਂ ਦੇ ਵਿੱਚ ਕਿਉਂ ਉੱਥੇ ਜਿਹੜਾ ਜਦੋਂ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ ਜਾਂਦੇ ਆ ਤਾਂ ਹਰ ਸਾਲ ਡੂੰਘੀਆਂ ਖੱਡਾਂ ਦੇ ਵਿੱਚ ਡਿੱਗਦੇ ਆ, ਐਕਸੀਡੈਂਟ ਹੁੰਦੇ ਆ, ਟਰੈਕਟਰ ਟਰਾਲੀਆਂ ਪਲਟੀਂਦੇ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਕਿੱਦਾਂ ਸੰਗਤ ਔਰ ਸੰਤ ਸਮਾਜ ਨੇ ਕਿੱਦਾਂ ਆਪਣੇ ਹੱਥਾਂ 'ਚ ਕਹੀਆਂ ਫੜ ਕੇ ਗੰਦ ਦੇ ਟੋਕਰੇ, ਸੰਤ ਸਮਾਜ ਵੀ ਕਦੇ ਦੇਖਿਆ ਕਿਸੇ ਸਮਾਜ ਦਾ ਸੜਕਾਂ ਬਣਾਉਣ ਲਈ ਉਹ ਗੰਦ ਮੰਦ 'ਚ ਉਤਰਿਆ ਹੋਵੇ? ਲੇਕਿਨ ਇੱਥੇ ਕੁਰਬਾਨੀ ਸੰਤ ਸਮਾਜ ਨੇ ਕੀਤੀ। ਇਹ ਸਰਕਾਰਾਂ ਦੀ ਨਲਾਇਕੀ ਆ। ਇਹ ਸਾਰੀ ਨਲਾਇਕੀ ਨੂੰ ਦੂਰ ਕਰਨ ਲਈ ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲਾਂ ਜਾਨ ਦੀ ਸੁਰੱਖਿਆ, ਜਿਹੜੀਆਂ ਟੁੱਟੀਆਂ ਫੁੱਟੀਆਂ ਸੜਕਾਂ ਆ, ਔਰ ਇਸੇ ਤਰ੍ਹਾਂ ਇਹ ਜਿਹੜੀ ਲੋਕ ਸਭਾ ਆ, ਇਹ ਰਿਲੀਜੀਅਸਲੀ ਜਿੱਥੇ ਕ੍ਰਾਂਤੀਕਾਰੀ ਆ, ਉੱਥੇ ਡੈਮੋਗ੍ਰਾਫਿਕਲੀ ਬੜੀ ਵਿਲੱਖਣ ਹੈ। ਇੱਕ ਪਾਸੇ ਤਾਂ ਮਾਲਪੁਰ ਤੋਂ ਲੈ ਕੇ ਸਿਸਵਾਂ ਦੀਆਂ ਪਹਾੜੀਆਂ ਚੱਲਦੀਆਂ ਆ, ਬੀਤ ਦਾ ਇਲਾਕਾ ਆ, ਇੱਥੇ ਅੱਜ ਤੱਕ ਨਾ ਕੰਢੀ ਨਹਿਰ ਬਣ ਸਕੀ ਆ, ਨਾ ਦਸ਼ਮੇਸ਼ ਕਨਾਲ ਜਿਹੜੀ ਪ੍ਰਪੋਜ਼ਲ ਹੈ ਪਿਛਲੇ 25 25 30 ਸਾਲ ਤੋਂ ਡਿਵੈਲਪ ਹੋ ਸਕੀ ਹੈ। ਔਰ ਸਾਡਾ ਇਹੀ ਏਰੀਆ ਜਿਹੜਾ ਆ ਵੱਡਾ ਟੂਰਿਸਟ ਹੱਬ ਬਣ ਸਕਦਾ ਸੀ, ਉਹਨੂੰ ਡਿਵੈਲਪ ਨਹੀਂ ਕੀਤਾ ਗਿਆ। ਜਦੋਂ ਅਸੀਂ ਵਿਚਾਲੇ ਵਾਲੇ ਹਲਕੇ ਚ ਆਉਂਦੇ ਆ, ਫਗਵਾੜੇ ਦੀ ਕੰਧ ਤੋਂ ਲੈ ਕੇ ਪੀਜੀਆਈ ਦੀ ਕੰਧ ਤੱਕ ਇਹ ਹਲਕਾ ਜਾਂਦਾ ਆ, ਤੇ ਇਸ ਹਲਕੇ ਦੇ ਵਿੱਚ ਤਿੰਨ ਜ਼ਿਲ੍ਹੇ ਸਾਨੂੰ ਇਸ ਪਾਰਲੀਮੈਂਟ ਦੇ ਵਿੱਚ ਵੱਡੇ ਪੈਂਦੇ ਆ, ਚੌਥਾ ਇੱਕ ਅਸੈਂਬਲੀ ਪੈਂਦੀ, ਹੁਸ਼ਿਆਰਪੁਰ, ਨਵਾਂ ਸ਼ਹਿਰ, ਮੋਹਾਲੀ ਔਰ ਰੋਪੜ। ਇੱਕ ਵੀ ਸੀਐਮਸੀ ਡੀਐਮਸੀ ਟਾਈਪ ਦਾ ਮੈਡੀਕਲ ਕਾਲਜ ਨਹੀਂ ਜਿੱਥੇ ਇਸ 20 ਲੱਖ ਵੋਟਰਾਂ ਦੇ ਧੀਆਂ ਪੁੱਤ ਐਮਬੀਬੀਐਸ ਕਰਨਾ ਚਾਹੁੰਦੇ ਹੋਣ, ਉਹ ਐਮਡੀ ਕਰਨਾ ਚਾਹੁੰਦੇ ਹੋਣ। ਐਜੂਕੇਸ਼ਨ ਨੂੰ ਇੱਥੇ ਲਤਾੜਿਆ ਗਿਆ ਆ। ਆਈਆਈਟੀ ਰੋਪੜ ਬਣੀ ਹੋ ਆ, ਮੈਨੂੰ ਲੱਗਦਾ ਨਹੀਂ ਕਿ ਰੋਪੜ ਵਾਲੇ ਵੀ ਜਾਣਦੇ ਹੋਣਗੇ ਕਿੱਥੇ ਆਈਆਈਟੀ ਰੋਪੜ ਹੈ, ਲੇਕਿਨ ਆਈਆਈਟੀ ਦਿੱਲੀ ਨੂੰ ਜਾਣਿਆ ਜਾਂਦਾ, ਆਈਆਈਟੀ ਕਾਨਪੁਰ ਨੂੰ ਜਾਣਿਆ ਜਾਂਦਾ। ਬਈ ਆਈਆਈਟੀ ਰੋਪੜ ਨੂੰ ਕਿਉਂ ਨਹੀਂ ਜਾਣਿਆ ਜਾਂਦਾ ਅੱਜ? ਔਰ ਪਿਛਲੇ 10 ਸਾਲਾਂ 'ਚ ਕਿੰਨੇ ਆਈਆਈਟੀਅਨ ਇੱਥੇ ਡਿਵੈਲਪ ਕੀਤੇ ਆ ਕਿ ਉਹਨਾਂ ਆਈਆਈਟੀ ਪੜ੍ਹੇ ਲਿਖੇ ਲੋਕਾਂ ਨੂੰ ਸਰਕਾਰ ਨੇ ਮੋਟੀਵੇਟ ਕੀਤਾ ਹੋਵੇ, ਤੁਸੀਂ ਇੱਥੇ ਇੰਡਸਟਰੀ ਲਾਓ ਵੀ, ਇੱਥੇ ਤੁਸੀਂ ਆਪਣੇ ਆਪਣੇ ਪ੍ਰੋਜੈਕਟ ਲਾਓ ਵੀ, ਤਾਂ ਜੋ ਰੁਜ਼ਗਾਰ ਮਿਲ ਸਕੇ। ਹਰ ਚੀਜ਼ ਦੇ ਵਿੱਚ ਇਸ ਖਿੱਤੇ ਨੂੰ ਪਛਾੜਿਆ ਗਿਆ। ਫਿਰ ਤੁਸੀਂ ਦੇਖੋ, ਨੰਗਲ ਚੋਂ ਨਿਕਲ ਕੇ ਜਦੋਂ ਇਹ ਰੋਪੜ, ਅਨੰਦਪੁਰ ਸਾਹਿਬ, ਸਤਲੁਜ, ਕੀਰਤਪੁਰ ਸਾਹਿਬ ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ਼੍ਰੀ ਹਰਗੋਬਿੰਦ ਸਾਹਿਬ ਦੀ ਧਰਤੀ ਆ, ਉੱਥੋਂ ਨਿਕਲ ਕੇ ਸਤਲੁਜ ਦਰਿਆ ਨਾਲ ਫਿਰ ਸਾਹਿਬ ਕਾਂਸ਼ੀ ਰਾਮ ਦਾ ਪਿੰਡ ਬੁੰਗਾ ਸਾਹਿਬ ਤੋਂ ਹੁੰਦਾ ਹੋਇਆ ਕਿੱਦਾਂ ਉਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਬਬਰਾਂ ਦੀ ਧਰਤੀ ਬਲਾਚੌਰ ਤੋਂ ਟੱਪਦਾ ਹੋਇਆ ਉਹ ਕਰੇ ਫਿਲੌਰ ਲੁਧਿਆਣੇ ਜਾ ਲੱਗਦਾ। ਲੇਕਿਨ ਇਹ ਬੇਟ ਏਰੀਆ ਜਿਹੜਾ ਹੈਗਾ ਆ, ਬੇਟ ਏਰੀਆ ਵੀ ਟੋਟਲੀ ਅਨਡਿਵੈਲਪ। ਐਤਕੀ ਪਾਣੀ ਨੇ ਕਿੰਨਾ ਕਹਿਰ ਮਚਾਇਆ ਔਰ ਕਿਆ ਉਹਦਾ ਕੋਈ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ ਹੈਗਾ। ਔਰ ਜਦ ਕਿ ਇਹ ਹੱਬ ਤਾਂ ਟੂਰਿਸਟ ਹੱਬ ਹੋ ਜਾਣੀ ਚਾਹੀਦੀ ਸੀ, ਇੱਥੇ ਤਾਂ ਕਿਸ਼ਤੀਆਂ ਇੰਨੀਆਂ ਚੱਲ ਜਾਣੀਆਂ ਚਾਹੀਦੀਆਂ ਸੀ। ਅੱਜ ਤੋਂ 20 ਸਾਲ ਪਹਿਲਾਂ ਰੋਪੜ ਦੇ ਕੰਢਿਆਂ ਤੇ ਸਤਲੁਜ ਦਾ ਬੋਟਿੰਗ ਕਲੱਬ ਸੀ, ਸਰਕਾਰਾਂ ਨੇ ਉਹ ਵੀ ਖਤਮ ਕਰਤਾ। ਅਸੀਂ ਉਹ ਮੇਲਾ ਲੱਗਦਾ ਦੇਖਿਆ ਬਚਪਨ ਦੇ ਵਿੱਚ। ਇਸ ਕਰਕੇ ਇਹ ਪੂਰੀ ਦੀ ਪੂਰੀ ਪਾਰਲੀਮੈਂਟ ਗੁਰੂਆਂ ਦੀ ਧਰਤੀ ਆ, ਇਹ ਟੂਰਿਸਟ ਹੱਬ ਬਣ ਸਕਦੀ ਹੈ। ਚੱਪੜ ਚਿੜੀ।